ਇਮਾਨਦਾਰ ਲੱਕੜਹਾਰਾ। ਬਹੁਤ ਪੁਰਾਣੀ ਗੱਲ ਹੈ। ਇੱਕ ਪਿੰਡ ਵਿੱਚ ਇੱਕ ਗਰੀਬ ਪਰ ਬਹੁਤ ਹੀ ਮਿਹਨਤੀ ਲੱਕੜਹਾਰਾ ਰਹਿੰਦਾ ਸੀ। ਉਹ ਰੋਜ਼ਾਨਾ ਜੰਗਲ ਵਿੱਚ ਜਾਂਦਾ ਅਤੇ ਲੱਕੜਾਂ ਕੱਟ ਕੇ ਆਪਣਾ ਅਤੇ ਆਪਣੇ ਪਰਿਵਾਰ ਦਾ ਗੁਜ਼ਾਰਾ ਕਰਦਾ ਸੀ। ਇੱਕ ਦਿਨ ਉਹ ਇੱਕ ਨਦੀ ਦੇ ਕੰਢੇ ਲੱਕੜਾਂ ਕੱਟ ਰਿਹਾ ਸੀ। ਅਚਾਨਕ ਉਸ ਦੇ ਹੱਥੋਂ ਕੁਹਾੜੀ ਤਿਲਕ ਗਈ ਅਤੇ ਸਿੱਧੀ ਡੂੰਘੀ ਨਦੀ ਵਿੱਚ ਜਾ ਡਿੱਗੀ। ਲੱਕੜਹਾਰਾ ਬਹੁਤ ਪਰੇਸ਼ਾਨ ਹੋ ਗਿਆ। ਉਸ ਕੋਲ ਦੂਜੀ ਕੁਹਾੜੀ ਖਰੀਦਣ ਲਈ ਪੈਸੇ ਨਹੀਂ ਸਨ ਅਤੇ ਉਸ ਨੂੰ ਚਿੰਤਾ ਸੀ ਕਿ ਹੁਣ ਉਹ ਆਪਣੇ ਬੱਚਿਆਂ ਲਈ ਰੋਟੀ ਕਿਵੇਂ ਕਮਾਏਗਾ। ਉਹ ਨਦੀ ਦੇ ਕੰਢੇ ਬੈਠ ਕੇ ਰੋਣ ਲੱਗ ਪਿਆ ਅਤੇ ਪਰਮਾਤਮਾ ਅੱਗੇ ਅਰਦਾਸ ਕਰਨ ਲੱਗਾ। ਉਸ ਦਾ ਰੋਣਾ ਸੁਣ ਕੇ ਜਲ ਦੇਵਤਾ ਪਾਣੀ ਵਿੱਚੋਂ ਬਾਹਰ ਆਇਆ। ਦੇਵਤੇ ਨੇ ਲੱਕੜਹਾਰੇ ਤੋਂ ਉਸ ਦੇ ਰੋਣ ਦਾ ਕਾਰਨ ਪੁੱਛਿਆ। ਲੱਕੜਹਾਰੇ ਨੇ ਦੱਸਿਆ ਕਿ ਉਸ ਦੀ ਇੱਕੋ ਇੱਕ ਕੁਹਾੜੀ ਪਾਣੀ ਵਿੱਚ ਡਿੱਗ ਗਈ ਹੈ। ਇਹ ਸੁਣ ਕੇ ਦੇਵਤੇ ਨੇ ਪਾਣੀ ਵਿੱਚ ਚੁੱਭੀ ਲਗਾਈ ਅਤੇ ਇੱਕ Sone Di Kuhari ਲੈ ਕੇ ਬਾਹਰ ਆਇਆ। ਉਸਨੇ ਪੁੱਛਿਆ ਕਿ ਇਹ ਤੇਰੀ ਕੁਹਾੜੀ ਹੈ? ਲੱਕੜਹਾਰੇ ਨੇ ਕਿਹਾ, ਨਹੀਂ ਮਹਾਰਾਜ, ਇਹ ਮੇਰੀ ਕੁਹਾੜੀ ਨਹੀਂ ਹੈ। ਦੇਵਤੇ ਨੇ ਫਿਰ ਪਾਣੀ ਵਿੱਚ ਚੁੱਭੀ ਲਗਾਈ ਅਤੇ ਇਸ ਵਾਰ ਉਹ ਚਾਂਦੀ ਦੀ ਕੁਹਾੜੀ ਲੈ ਕੇ ਬਾਹਰ ਆਇਆ। ਉਸਨੇ ਫਿਰ ਪੁੱਛਿਆ ਕਿ ਇਹ ਤੇਰੀ ਕੁਹਾੜੀ ਹੈ? ਲੱਕੜਹਾਰੇ ਨੇ ਫਿਰ ਨਾ ਕਰ ਦਿੱਤੀ ਅਤੇ ਕਿਹਾ, ਨਹੀਂ, ਮੇਰੀ ਕੁਹਾੜੀ ਤਾਂ ਲੋਹੇ ਦੀ ਸੀ। ਤੀਜੀ ਵਾਰ ਦੇਵਤਾ ਪਾਣੀ ਵਿੱਚ ਗਿਆ ਅਤੇ ਲੱਕੜਹਾਰੇ ਦੀ ਅਸਲੀ ਲੋਹੇ ਦੀ ਕੁਹਾੜੀ ਲੈ ਕੇ ਆਇਆ। ਆਪਣੀ ਕੁਹਾੜੀ ਦੇਖ ਕੇ ਲੱਕੜਹਾਰਾ ਖੁਸ਼ੀ ਨਾਲ ਬੋਲਿਆ, ਹਾਂਜੀ, ਇਹੋ ਮੇਰੀ ਕੁਹਾੜੀ ਹੈ। ਦੇਵਤਾ ਲੱਕੜਹਾਰੇ ਦੀ ਇਮਾਨਦਾਰੀ ਤੋਂ ਬਹੁਤ ਪ੍ਰਭਾਵਿਤ ਹੋਇਆ। ਉਸਨੇ ਖੁਸ਼ ਹੋ ਕੇ ਲੱਕੜਹਾਰੇ ਨੂੰ ਉਸ ਦੀ ਲੋਹੇ ਦੀ ਕੁਹਾੜੀ ਦੇ ਨਾਲ-ਨਾਲ ਸੋਨੇ ਅਤੇ ਚਾਂਦੀ ਦੀਆਂ ਕੁਹਾੜੀਆਂ ਵੀ ਇਨਾਮ ਵਜੋਂ ਦੇ ਦਿੱਤੀਆਂ। ਲੱਕੜਹਾਰਾ ਧੰਨਵਾਦ ਕਰਦਾ ਹੋਇਆ ਖੁਸ਼ੀ-ਖੁਸ਼ੀ ਆਪਣੇ ਘਰ ਪਰਤ ਗਿਆ। ਸਿੱਖਿਆ: ਇਮਾਨਦਾਰੀ ਸਭ ਤੋਂ ਉੱਤਮ ਨੀਤੀ ਹੈ। ਦੋਸਤੋ, ਇਸ ਪ੍ਰਕਾਰ ਦੀਆਂ ਹੋਰ ਮਜ਼ੇਦਾਰ ਅਤੇ ਸਿੱਖਿਆਦਾਇਕ ਕਹਾਣੀਆਂ ਲਈ ਸਾਡੀ YouTube channel Punjabi Baal Sansar ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਅਤੇ ਜੇਕਰ ਤੁਹਾਨੂੰ ਇਹ ਕਹਾਣੀ ਪਸੰਦ ਆਈ ਤਾਂ ਇਸ ਵੀਡੀਓ ਨੂੰ ਆਪਣੇ ਦੋਸਤਾਂ ਨਾਲ ਸ਼ੇਅਰ ਜ਼ਰੂਰ ਕਰਨਾ।